ਇਹਨਾਂ ਵੀ ਕਾਹਤੋਂ ਜੱਫੀ ਪੈਣ ਲੱਗੀ ਹੈ, ਰੋਜ਼ ਇਕੱਠੇ ਹੀ ਰਹਿੰਦੇ ਆ।
ਇੱਕ ਵਾਰੀ ਯਾਰ bullet ਤੇ Jaggu ਲਈ ਤਾੜੀਆਂ ਮਾਰਦੇ ਯਾਰ ਜ਼ੋਰਦਾਰ।
ਹਾਂ
ਹਾਂਜੀ ਬਾਈ ਅਮਰੀਕ ਖੋਸਾ ਕੋਟਲਾ ਜੀ।
ਯਾਰ ਤੁਹਾਨੂੰ ਸਹੁੰ ਲੱਗੇ ਜੇ ਮਨਾਂ 'ਚ ਕੋਈ ਗੱਲ ਰੱਖੋ ਇੱਕ ਦੂਜੇ ਪ੍ਰਤੀ, ਮਨੀ ਸਹੀ ਹੈ ਨਾ? Bullet ਤੈਨੂੰ ਵੀ ਬੇਨਤੀ ਹੈ, ਤੂੰ ਮੈਥੋਂ ਛੋਟਾ ਉਮਰ ਦੇ ਵਿੱਚ, bullet ਤੂੰ ਵੀ ਉਮਰ 'ਚ ਛੋਟਾ ਹੈ ਤੇ ਮਨੀ ਤੁਹਾਡੇ ਕੋਲੇ ਖੜਾ ਹੈ। ਬਸ ਤੁਸੀਂ ਮਨਾਂ ਦੇ ਵਿੱਚ ਨਹੀਂ ਕੋਈ ਵੀ ਗੱਲ ਰੱਖਣੀ ਯਾਰ। ਜੇ ਤੁਹਾਡਾ ਪਿਆਰ ਹੈ, ਤੁਹਾਡੇ ਬੁੱਲਾਂ ਦੇ ਹਾਸੇ ਆ ਨਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਯਾਰ ਜੇ ਕਿਤੇ ਹੋ ਜਾਂਦੀ ਹੈ ਨਾ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਿਆ ਕਰਨਾ ਆਪਾਂ, ਕਿਉਂਕਿ ਤੁਸੀਂ ਬਹੁਤ ਔਖੇ ਬਣੇ ਹੋ, ਐਡੇ ਐਡੇ ਨਾਂ ਬਹੁਤ ਔਖੇ ਬਣਦੇ ਆ।
ਵਾਕਈ ਅਮਰੀਕ ਬਾਈ ਇੱਕ ਹੋਰ ਗੱਲ, ਇਹ ਉਦਮ ਕਰਨਾ ਸਭ ਤੋਂ ਔਖਾ ਹੁੰਦਾ। ਇਹ ਉਦਮ ਕੀਤਾ ਧਨੌਰੀ ਵਾਲੇ ਮਣੀ ਨੇ। ਇੱਕ ਤਾੜੀ ਮਣੀ ਧਨੌਰੀ ਵਾਸਤੇ ਮਾਰਦੇ ਯਾਰ ਜ਼ੋਰਦਾਰ।
ਮੈਂ ਮਨੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ। ਮਨੀ ਨੇ ਸੋਚ ਸੋਚੀ, ਮਨੀ ਕਹਿੰਦਾ ਯਾਰ ਜੇ ਕਿਤੇ ਆਏ ਹੋ ਜੇ, ਮਨੀ ਨਾਲ ਪਹਿਲਾਂ ਵੀ ਗੱਲ ਚੱਲੀ, ਮਨੀ ਕਹਿੰਦਾ ਜਿੱਦੇ ਮੇਰਾ ਦਾਅ ਲੱਗ ਗਿਆ ਨਾ ਇਹਨਾਂ ਦੀਆਂ ਗਲਵੱਕੜੀਆਂ ਪਈਆਂ ਹੋਣਗੀਆਂ, ਇਹਨਾਂ ਦਾ ਪਿਆਰ ਹੋਊਗਾ। ਮਨੀ ਵੇਖ ਲਿਆ ਜੋ ਦਿਨ ਆ ਗਿਆ ਨੌਜਵਾਨਾਂ, ਗਲਵੱਕੜੀਆਂ ਪੈ ਗਈਆਂ। ਮਨੀ ਦੀ ਸੋਚ ਨੂੰ ਸਲੂਟ ਹੈ। ਮਨੀ ਧਨੌਰੀ ਅੱਜ ਦਾ ਨਹੀਂ ਹੈ, ਇਹ ਪਹਿਲੀਆਂ ਦਾ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ।